ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਮਹਿਰੋਂ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਤੁਹਾਡੇ ਲਈ ਤਿੰਨ ਐਨੀਮਲ ਲੈ ਕੇ ਆਏ ਆ ਜੀ। ਜਾਣਕਾਰੀ ਪ੍ਰੋਪਰ ਤੁਹਾਨੂੰ ਬਾਈ ਤੋਂ ਲੈ ਦਿੰਨੇ ਆ ਜੀ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਤੇ ਥੱਲੇ ਵਾਲੇ ਪਾਸੇ ਚੱਲਦਾ ਰਹਿਣਾ। ਆਜੋ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਵੀਰੇ ਜੈ ਸਿੰਘ ਆ, ਪਿੰਡ ਮਹਿਰੋਂ ਆ ਜੀ, ਤਹਿਸੀਲ ਜ਼ਿਲ੍ਹਾ ਮੋਗਾ ਜੀ। ਮੋਬਾਈਲ ਨੰਬਰ 9814299923, 9814299923।
ਠੀਕ ਆ ਬਾਈ, ਕਿਹੜੀ ਮੱਝ ਤੋਂ ਸ਼ੁਰੂ ਕਰਕੇ ਜੀ?
ਵੀਰੇ ਜਿਹੜੀ ਤੋਂ ਮਰਜ਼ੀ ਕਰ ਲਾ, ਤਾਜੀ ਸੂਈ ਸਵਾਈ ਆ ਵੀਰੇ ਤਿੰਨੇ ਤਾਂ।
ਠੀਕ ਆ ਜੀ। ਸੂਆ ਕਿੰਨਵਾਂ ਸੂਈ ਆ ਜੀ?
ਵੀਰੇ ਮਾਲਕ ਤੀਜਾ ਕਹਿੰਦੇ, ਅਗਲਾ ਭਾਵੇਂ ਜਿਹੜਾ ਮਰਜ਼ੀ ਮੰਨ ਲੇ। ਸਹੀ ਹੈ ਕਿ ਨਹੀਂ?
ਠੀਕ ਆ ਜੀ,
ਆਪਾਂ ਤਾਂ ਲਿਆਉਨੇ ਆ, ਆਪਣੇ ਕੋਈ ਘਰ ਦਾ ਮਾਲ ਨਹੀਂ ਹੁੰਦਾ। ਅਗਲਾ ਜਿੰਨਵੇਂ ਸੂਏ ਮਰਜ਼ੀ ਮੰਨ ਲਵੇ।
ਸਹੀ ਗੱਲ ਹੈ ਜੀ, ਜਿੰਨਵਾਂ ਮਰਜੀ। ਕਦੋਂ?
ਚਵਾਈ ਚੂਈ ਇੱਕ ਨੰਬਰ ਆ, ਜੇਰ ਵੀਰੇ ਉਹ ਪਈ ਆ ਪ੍ਰੋਪਰ, ਹੁਣੇ ਸੂਈ ਆ, ਬੂਰੀ ਕੱਟੀ ਦਿੱਤੀ ਆ ਵੀਰੇ।
ਠੀਕ ਆ ਜੀ, ਠੀਕ ਆ ਜੀ।
ਹਾਂ, ਦੰਦਾਂ ਦੁੰਦਾਂ ਦੀ ਓਕੇ।
ਜੇਰ ਪ੍ਰੋਪਰ ਡਨ। ਕਿੰਨਾ ਕੁ ਪਾਜੂ ਵੀਰੇ ਦੁੱਧ?
ਦੁੱਧ ਵੀਰੇ 10-11 ਕਿਲੋ ਮੈਂ ਥਣ ਲੈ ਦੇ ਹਿਸਾਬ ਨਾਲ ਪਾ ਦੂੰ।
ਠੀਕ ਆ। ਮਗਰ ਬੱਚਾ ਕੱਟੀ ਆ ਜੀ?
ਕੱਟੀ ਆ ਬੂਰੀ ਵੀਰੇ।
ਕੱਟੀ ਬੜੀ ਚੰਗੀ ਆ ਜੀ, ਪੂਰੀ ਪੂਰੀ ਤੋਰ ਕੇ ਦਿਖਾ ਦੀ ਵੀਰ। ਬਾਈ ਕਹਿੰਦਾ ਮਾਲਕਾਂ ਨੇ ਤਾਂ ਤੀਜੇ ਸੂਏ ਕਿਹਾ, ਤੁਸੀਂ ਜਿਹੜਾ ਮਰਜ਼ੀ ਸਮਝ ਲਿਓ ਜੀ।
ਅਗਲਾ ਜਿੰਨਵੇਂ ਸੂਏ ਮਰਜ਼ੀ ਮੰਨ ਲਵੇ ਬਾਈ, ਭਾਵੇਂ ਛੇਵੇਂ ਸੂਏ ਮੰਨ ਲਵੇ ਅਗਲਾ, ਆਪਾਂ ਨੂੰ ਨੀ ਕੋਈ ਗੱਲ।
ਸਹੀ ਗੱਲ ਹੈ, ਕਿਉਂਕਿ ਪੈਸੇ ਲਾਉਣੇ ਆ ਬਾਈ, ਤੁਸੀਂ ਪਰਖ ਤਸੱਲੀ ਆਪਦੀ ਕਰਨੀ ਆ ਜੀ।
ਹਾਂ
ਆ ਵੈਸੇ ਹੀ ਆ ਮਾੜੀ ਜੀ ਫੋਟ ਜੀ ਬਾਈ।
ਵੀਰੇ, ਫੋਟ ਜਮਾ ਇੱਕ ਧਾਰ ਵੀ ਆਉਂਦੀ ਹੋਵੇ ਇਹਦੇ ਆਪਾਂ ਜ਼ਿੰਮੇਦਾਰ।
ਠੀਕ ਆ ਬਾਈ, ਬਾਕੀ ਤੁਸੀਂ ਦੇਖ ਸਕਦੇ ਹੋ ਜੇਰ ਪ੍ਰੋਪਰ ਡਨ ਆ, ਬੱਚਾ ਮਗਰ ਕੱਟੀ ਆ, ਬੱਠਲ ਦੇ ਥੱਲੇ ਪਈ ਆ ਜੀ।
ਆ ਬੱਠਲ ਥੱਲੇ ਪਈ ਜੇਰ ਬਾਈ, ਚੱਕ ਕੇ ਵਿਖਾ ਦੇ।
ਆ ਬੱਠਲ ਚੱਕ ਦਿਓ ਜੀ। ਬਾਕੀ ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀ ਚਵਾਈ ਵਾਲਾ ਥਣ ਆ ਜੀ। ਮੋੜ ਲਈ ਵੀਰੇ, ਜਿਹੜੇ ਹਿਸਾਬ ਨਾਲ ਕੱਦ ਵਜਣਾ ਬਾਈ ਕਹਿੰਦਾ ਬਾਹਲਾ ਨਹੀਂ ਤੇ 10 ਕਿਲੋ ਦਾ ਦੁੱਧ ਪਾ ਹੀ ਦੇਣੀ ਆ ਜੀ।
ਸੇਠਾ ਬੱਠਲ ਚੱਕੀ ਮਾੜਾ ਜੇਰ ਵਿਖਾਈ।
10 ਕਿਲੋ ਦੁੱਧ ਕੋਈ ਬਾਹਲਾ ਵੀ ਨਹੀਂ ਦੇ ਵੀ ਸਕਦੀ ਆ ਜੀ। ਚਵਾਈ ਦੀ ਇੱਕ ਨੰਬਰ ਆ, ਬੇਫਿਕਰ ਹੋ ਜਿਓ, ਆਪਦੀ 2 ਟਾਈਮ 4 ਟਾਈਮ ਚਵਾਈ ਕਰ ਸਕਦਾ। ਬਾਕੀ ਵੀਰੇ ਜੇਰ ਤੁਹਾਨੂੰ ਦਿਖਾ ਦਿੰਨੇ ਆ ਜੀ। ਓਕੇ ਆ ਜੀ। ਨਾਲ ਤੁਹਾਨੂੰ ਫਾਇਦਾ ਹੋ ਜਾਣਾ, ਨਾਲ ਨਗ ਚੰਗਾ ਮਿਲ ਜਾਣਾ ਜੇ ਕੱਟਾ ਹੁੰਦਾ ਵੀਰੇ।
ਆ ਬੂਰੀ ਕੱਟੀ ਦਾ ਵੀਰੇ ਉਹੀ ਨਹੀਂ ਮਿਲਦੀ ਗੀ, ਬਹੁਤ ਘੱਟ ਮਿਲਦੀ ਹੈ, ਬਹੁਤ ਬੰਦਿਆਂ ਦੀ ਡਿਮਾਂਡ ਹੁੰਦੀ ਬੂਰੀ ਕੱਟੀ।
ਸਹੀ ਗੱਲ ਆ, ਬੂਰੀ ਦੀ ਤਾਂ ਵੈਸੇ ਹੀ ਸ਼ਾਰਟਿੰਗ ਚੱਲਦੀ ਆ ਜੀ। ਡਿਮਾਂਡ ਵੀਰੇ ਦੀ ਜੀ?
ਡਿਮਾਂਡ ਵੀਰੇ ਇਹਦੀ ਜਾਇਜ਼ ਹੀ ਆ ਬਸ, ਜਮਾ ਹਾਂ ਨਾ ਵਾਲਾ ਤੋਕੜਾਂ ਵਾਲਾ। ਊਂ ਵੀਰੇ ਮੈਂ ਚੰਗੀ ਚੁੰਗੀ ਬਥੇਰੀ ਆ, ਕਾਲੀ ਸ਼ਾਹ ਜਮਾ ਐਨ ਜੈਡ ਬਲੈਕ ਆ ਜਮਾ।
ਸਹੀ ਗੱਲ ਆ ਜੀ,
ਮੈਂ ਹੈ ਤਾਂ ਜਿਹੋ ਜੀ ਹੈਗੀ, ਚੱਲ ਹੈਗੀ ਦਰਮਿਆਨੀ ਮੈਂ ਆ, ਉਹ ਜਿਹਾ ਭਾ ਦਰਮਿਆਨਾ ਵੀਰੇ, ਆਪਾਂ 55,000 ਦੀ ਮੱਝ ਦੇ ਦੇ।
ਸਹੀ ਗੱਲ ਆ ਜੀ। ਇੰਨੇ ਤਾਂ ਬਈ ਤੋਕੜ ਦਿੰਦੇ ਲੋਕ।
ਹਾਂ, ਇੰਨੇ ਦੀ ਅਗਲਾ ਬਾਈ ਤੋਕੜ ਦਿੰਦਾ, ਸਾਰੀ ਸਾਫ ਸੁਥਰੀ ਆ ਵੀਰੇ, ਚੰਗੀ ਆ।
ਬਾਕੀ ਮਗਰ ਬੱਚਾ ਚੰਗਾ ਮਿਲ ਜਾਣਾ ਬਾਈ, ਬੱਚਾ ਤੁਹਾਨੂੰ ਚੰਗਾ ਮਿਲ ਜਾਣਾ।
ਹਾਂ,
55,000 ਦੀ ਸੂਈ ਸਵਾਈ ਮੱਝ
ਚਾਰੇ ਥਣਾਂ ਦੀ ਵੀਰੇ ਇੱਕ ਨੰਬਰ ਚਵਾਈ ਬਹੁਤ ਚੰਗੀ, ਭਾਵੇਂ ਜਿਹੜਾ ਜਵਾਕ ਨੇ ਨਾ ਚੋਈ ਹੋਵੇ ਉਹ ਵੀ ਚੋਊਗਾ
ਉਹ ਵੀ ਚੋਲੂਗਾ ਜੀ। ਠੰਡੀ ਸੀਲ
ਬਾਈ, ਪੂਰੀ ਐਨ ਇੱਕ ਨੰਬਰ ਆ ਬਾਈ। ਅਗਲਾ ਤਸੱਲੀ ਕਰੇ ਆਪਦੀ, ਪਰ ਜੇ ਕਿਸੇ ਨੇ ਆਨਲਾਈਨ ਐ ਵੀ ਮੰਗਾਉਣੀ ਆ, ਤਸੱਲੀ ਗਾਰੰਟੀ ਆਪਣੀ ਇਹਦੀ ਵੀਰੇ।
ਠੀਕ ਆ, ਉੱਤਰ ਦੀ ਪਾਸ ਕਰ ਲਓ।
ਹਾਂ ਵੀਰੇ,
ਠੀਕ ਆ ਬਾਈ। ਅੱਗੇ ਵੀਰੇ 2 ਨੰਬਰ ਬੱਲੀ ਦੀ, ਇਹਦੀ ਕੀ ਡਿਟੇਲ ਹੈ?
ਬੱਲੀ ਦੀ ਵੀਰੇ ਆ ਮਗਰ ਕੱਟੀ ਆ ਜੀ ਇਹਦੀ ਵੀਰੇ, ਹੁਣੇ ਧਾਰਾਂ ਮਾਰ ਕੇ ਆਪਾਂ ਲੈ ਕੇ ਆਏ ਆ।
ਕਿ ਸਮਾਂ ਕਿੰਨਾ ਹੋ ਗਿਆ ਸੂਈ ਨੂੰ?
ਸੂਈ ਨੂੰ ਵੀਰੇ ਨੂੰ ਮਾਲਕ ਨੇ 1.5 ਮਹੀਨਾ ਦੱਸਿਆ, 15 ਤਰੀਕ ਦੀ ਆਹ ਵਾਲੀ ਦੀ ਬਣੀ ਆ।
ਇਹ ਵੀਰੇ ਹੋਊਗਾ ਵੀ ਸਹੀ, ਨਹੀਂ ਤਾਂ ਆਪਾਂ ਤਾਂ ਮੰਨਦੇ ਤਾਂ ਹੈ ਨਹੀਂਗੇ ਜਿਹੜਾ ਬਣਾਈ ਅਗਲਾ ਕਹਿੰਦਾ। ਕੋਈ ਮਹੀਨਾ ਡੇਢ ਮਹੀਨਾ ਨਹੀਂ ਕਿਹਾ, ਜਿਹੜੀ ਆਹ 15 ਤਰੀਕ ਲੰਘੀ ਹੁਣ ਤੇ ਉਹਦੇ ਦੀ ਬਣੀ ਆ।
ਠੀਕ ਹੈ ਜੀ। ਲੰਘੀ ਆ 5-7 ਦਿਨਾਂ ਦੇ।
ਹਾਂ ਵੀਰੇ,
ਠੀਕ ਹੈ ਜੀ। ਅੱਜ ਹੋ ਗਈ 26 ਤਰੀਕ, ਜਿਹੜੀ 15 ਤਰੀਕ ਲੰਘੀ ਆ।
10-11 ਦਿਨ ਹੋ ਗਏ ਬਣੀ ਨੂੰ।
ਠੀਕ ਆ, ਉਹਦੇ ਦੀ ਬਣੀ ਆ। ਬੱਚਾ ਮਗਰ ਕੱਟੀ ਆ ਜੀ, ਦੇਖ ਸਕਦੇ ਹੋ। ਡੇਢ ਮਹੀਨਾ ਸਮਾਂ ਦੱਸਿਆ ਬਾਈ ਨੇ ਸੂਈ ਨੂੰ, ਸਮਾਂ ਹੋ ਗਿਆ। ਸੂਆ ਕਿੰਨਵਾਂ ਸੂਈ ਆ ਜੀ ਇਹ?
ਸੂਆ ਵੀਰੇ ਮਾਲਕਾਂ ਨੇ ਇਹ ਵੀ ਤੀਜੇ ਦੱਸਿਆ, ਅਗਲਾ ਕੋਈ ਕਿੰਨਵੇਂ ਮੰਨ ਲਵੇ।
ਦੁੱਧ ਕਿੰਨਾ ਤਿਆਰ ਆ ਜੀ?
ਵੀਰੇ 8 ਕਿਲੋ ਮਾਲਕਾਂ ਨੇ ਕਿਹਾ, ਆਪਾਂ ਇੱਕ ਇੱਕ ਧਾਰ ਮਾਰ ਕੇ ਲੈ ਬੱਚਾ ਲਾ ਕੇ, ਅਗਲੇ ਦੀ ਚੋਈ ਵੀ ਸੀ।
ਠੀਕ ਆ ਜੀ।
ਆਪਾਂ 7 ਕਿਲੋ ਕਹਿੰਦੇ ਵੀਰੇ, ਭਾਵੇਂ 6 ਹੀ ਮੰਨ ਕੇ ਲੈ ਲੈ ਯਾਰ ਵੀਰੇ ਅਗਲਾ।
7 ਕਿਲੋ ਮੰਨ ਕੇ ਦੇਣੀ ਆ। ਥਣਾਂ ਦੀ ਡਨ ਆ ਜੀ।
ਡਨ ਆ। ਐਵੇਂ ਕਰਕੇ ਬਈ ਫਾਇਦਾ ਕੋਈ ਨੀ ਗਾ ਹੁੰਦਾ, ਇੱਥੇ ਕਿਹੜਾ ਟੂਟੀ ਚਲਾਉਣੀ ਹੈ ਦੁੱਧ ਦੀ ਹਨਾ, ਥੱਲੋਂ ਜਦੋਂ ਬੱਚਾ ਛੱਡ ਕੇ ਕੱਢਣਾ ਮੁੜ ਕੇ ਜੀ ਝੂਠੇ ਹੁੰਦੇ ਫਿਰੀਏ।
ਸਹੀ ਗੱਲ ਆ ਜੀ, ਸਹੀ ਗੱਲ ਆ ਜੀ।
ਆਪਾਂ 6 ਕਿਲੋ ਦੁੱਧ ਕਹਿੰਦੇ, ਮਾਲਕਾਂ ਨੇ ਆਪਾਂ ਨੂੰ 8 ਕਿਹਾ, ਧਾਰਾਂ ਮਾਰ ਕੇ ਹੁਣੇ ਲੈ ਕੇ ਆਂਦੀ।
ਠੀਕ ਆ ਜੀ। ਤੋਰ ਕੇ ਦਿਖਾ ਦਿਓ ਜੀ। ਬਾਈ ਦੇ ਦੱਸਣ ਮੁਤਾਬਕ ਬਾਈ ਕਹਿੰਦਾ ਮਾਲਕਾਂ ਨੇ ਤਾਂ ਤੀਜਾ ਕਿਹਾ, ਤੁਸੀਂ ਜਿਹੜਾ ਮਰਜ਼ੀ ਮੰਨ ਲਓ। ਡੇਢ ਮਹੀਨਾ ਸਮਾਂ ਹੋ ਗਿਆ ਸੂਈ ਨੂੰ, ਬੱਚਾ ਮਗਰ ਕੱਟੀ, ਨਾਲ ਹੀ ਦੇਣੀ ਆ ਬਾਈ?
ਹਾਂ ਹਾਂ ਵੀਰੇ, ਕੱਟੀ ਤੇ ਮਿਲਦੀ, ਕੱਟੀ ਤੇ ਦੋਨੇ ਟਾਈਮ ਕੱਟੀ।
ਇਹ ਤੇ ਮਿਲਦੀ ਕੱਟੀ ਤੇ ਆ। ਠੀਕ ਹੈ ਜੀ, ਮਿਲਦੀ ਬਾਈ ਦੱਸਦਾ ਬੱਚੇ ਤੇ ਆ। ਦੁੱਧ ਮਾਲਕਾਂ ਨੇ 8 ਕਿਲੋ ਦੱਸਿਆ, ਤੁਸੀਂ 7 ਮੰਨ ਲਿਓ, 6 ਮੰਨ ਲਿਓ। ਬਾਈ ਕਹਿੰਦਾ ਸੀ ਭਲਾ 6 ਮੰਨ ਕੇ ਆ ਜਾਓ ਜੀ। ਚਵਾਈ ਦੀ ਇੱਕ ਨੰਬਰ ਹੋਊਗੀ, ਬੇਫਿਕਰ ਹੋ ਜਾਓ, ਆਪਦੀ 2 ਟਾਈਮ 4 ਟਾਈਮ ਚਵਾਈ ਕਰ ਸਕਦਾ।
ਵੱਡੀ ਬੁੱਢੀ ਬਹੁਤ ਆ ਵੀਰੇ। ਮੈਂ
15 ਤਰੀਕ ਦੀ ਬਾਈ ਕਹਿੰਦਾ AI ਹੋਈ ਵੀ ਆ ਜੀ, ਉਹ ਮਾਲਕਾਂ ਨੂੰ ਪਤਾ ਹੋਈ ਜਾਂ ਨਹੀਂ ਹੋਈ ਜੀ, ਪਰ ਖਾਲੀ ਲਈ ਆ ਤੇ ਬਾਈ ਕਹਿੰਦਾ ਖਾਲੀ ਆਪਾਂ ਦੇਣੀ ਆ। ਥਣਾਂ ਦੇ ਸਾਈਜ਼ ਸੋਹਣੇ ਆ, ਗੈਪ ਤੇ ਲੱਗੇ, ਹੱਥੀ ਚਵਾਈ ਵਾਲਾ ਥਣ ਆ, ਵਜਨ ਵਜੂਦ ਚੰਗਾ ਜੀ। ਨਾਲ ਇਹਦੇ ਵੀ ਤੁਹਾਨੂੰ ਬੱਚਾ ਕੱਟੀ ਮਿਲ ਜਾਣੀ ਆ। ਇਹਦੀ ਡਿਮਾਂਡ ਵੀਰੇ, ਇਹਦੀ ਵੀ ਛੋਟੀ ਜਿਹੀ ਡਿਮਾਂਡ ਹੀ ਕਰਨੀ ਆ ਬਈ ਆਪਾਂ, ਜਮਾ ਲੈਣ ਦੇਣ ਜੀ ਵਾਲੀ ਡਿਮਾਂਡ ਜੀ।
ਡਿਮਾਂਡ ਵੀਰੇ ਇਹ ਵੀ 55,000 ਦੀ ਮੈਂ ਦੇ ਦਾਂਗੇ ਵੀਰੇ। ਇੱਕ ਗੱਲ ਹੋਰ ਆ, ਇੰਨੇ ਕੁ ਦੀ ਵੀਰੇ ਕੱਟਣ 'ਚ ਆ ਮੈਂ ਜਿੰਨੀ ਵਜਣ ਵਾਲੀ ਆ, ਫੰਡਰਾਂ ਵਾਲੇ ਪਾਸੇ 'ਚ ਮੈਂ ਆਪਾਂ ਲਈ ਆ ਗਿਣ ਕੇ ਵੀਰੇ, ਆਪਾਂ ਨਹੀਂ ਤੈਨੂੰ ਝੂਠ ਮਾਰਨਾ, ਪਰ ਹੈ ਵੀ ਤੈਨੂੰ ਕਹਾਂ ਸਾਰੀ ਚੰਗੀ ਆ, ਵੱਡੀ ਚੰਗੀ ਆ, ਥਣ ਥੁਣ ਲੇਵਾ ਚੰਗਾ ਵਧੀਆ ਲੱਗਾ ਬਾਈ।
ਹਾਂਜੀ, ਸਹੀ ਵਜਨ ਦੇ ਹਿਸਾਬ ਨਾਲ ਹੈਗੀ ਆ। ਠੀਕ ਹੈ ਜੀ।
ਕੋਈ ਦੁੱਧ ਵੀ ਹਾਂ 50-52 ਦਾ ਅਗਲਾ ਮਾੜੀ ਤੋਕੜ ਦੇ ਬੱਚੇ ਤੋਂ ਬਗੈਰ ਲਾ ਲੇ।
ਨਾਲ ਕੱਟੀ ਵੀ ਮਿਲਣੀ ਆ ਬਈ। ਠੀਕ ਹੈ ਜੀ। 5-7 ਹਜ਼ਾਰ ਦੀ ਕੱਟੀ ਵੀ ਹੈਗੀ ਹੈ ਜੀ।
ਹਾਂ, ਪਰ ਹੈਗੀ ਵੀਰੇ ਇੰਨੇ ਦੀ ਦੇਣੀ ਆ, ਮੇਰਾ ਵੀਰ ਭਰਾ ਫੋਨ ਉਹੀ ਲਾਵੇ ਜਿਹਨੇ ਇੰਨੇ ਦੀ ਲੈਣੀ ਆ, ਨਹੀਂ ਮੇਰਾ ਭਰਾ ਆਪਣੇ ਕੋਲ ਹਾਂ
ਕੋਈ ਸੌਦੇਬਾਜ਼ੀ 'ਚ ਨਾ ਪਵੇ। ਠੀਕ ਹੈ, ਜੇ ਜੋੜਾ ਲੈ ਜੂ ਤਾਂ ਚਲੋ ਮਾੜਾ ਮੋਟਾ ਠੀਕ ਹੈ ਬਾਈ।
ਕੋਈ ਮਾਣ ਤਾਣ ਕਰ ਦਿਆਂਗੇ ਵੀਰੇ।
ਅੱਗੇ ਜੀ 3 ਨੰਬਰ, ਇਹਦੀ ਕੀ ਡਿਟੇਲ ਆ ਜੀ?
ਇਹਦੀ 3 ਨੰਬਰ ਦੀ ਵੀਰੇ 20 ਕੁ ਦਿਨ ਦੀ ਸੂਈ ਆ, ਰਾਤ ਵੀਰੇ ਇਹਦੀ ਕੱਟੀ ਮਰ ਗਈ, ਹੁਣੇ ਚਕਾਈ ਆ, ਆਪਣੇ ਕੋਲ ਵੀਡੀਓ ਹੈਗੀ ਆ ਵੀ ਵੀਰੇ।
ਠੀਕ ਹੈ ਜੀ। ਠੀਕ ਹੈ, ਫਿਰ ਮਿਲਦੀ ਕਿਵੇਂ ਹੁਣ ਜੀ?
ਹੁਣ ਸਵੇਰੇ ਐਵੇਂ ਤੁਹਾਨੂੰ ਕਹਾਂ ਮੂਹਰੇ ਕੱਟੀ ਰੱਖ ਕੇ ਚੋਲੀ ਸੀ, ਧਾਰ ਮਾਰ ਕੇ ਧਾਰ ਲੈਂਦੀ ਆ, ਦੁੱਧ ਦੇ ਥੱਲੇ 8 ਕਿਲੋ ਆ, ਕੱਟੀ ਮਰੀ ਕਰਕੇ ਆਪਾਂ 7 ਕਿਲੋ ਹੀ ਕਵਾਂਗੇ, ਕਿਲੋ ਖੰਡ ਬੱਚਾ ਕਰਕੇ ਘੱਟ ਵੱਧ ਕੱਢ ਦਿੰਦਾ ਪਸ਼ੂ।
ਅੱਛਾ ਜੀ। ਠੀਕ ਹੈ ਜੀ। ਕੱਢ ਦਿੰਦਾ ਜੀ, ਸਹੀ ਗੱਲ ਹੈ ਜੀ।
ਹਾਂ, ਮੁੱਲ ਇਹਦਾ ਜਾਇਜ਼ ਆ ਭਰਾ, ਮੁੱਲ ਵੀਰੇ 43,000 ਦੀ ਦੇ ਦੇਂਗੇ।
ਇਹ ਵੀ ਕਿੰਨਾ ਜੀ? ਅੱਜ ਦੇ ਦਾਂਗੇ।
ਹਾਂ, ਬਾਕੀ ਵੀਡੀਓ ਬਣਾਈ ਆ ਆਪਣੀ ਬਈ ਰਾਤ ਬੱਚੇ ਦੀ, ਅਗਲੇ ਦੇ ਮਾਲਕਾਂ ਦੇ ਘਰੇ ਵੀ ਬਣੀ ਹੈਗੀ ਆ, 20 ਦਿਨ ਹੋਏ ਸੂਈ ਨੂੰ, ਕੱਟੀ ਮਗਰ ਸੀ ਮਰ ਗਈ।
ਇੰਨੇ ਦਾ ਤਾਂ ਬਈ weight ਨਾਲੋਂ ਵੀ ਘੱਟ ਆ। ਠੀਕ ਆ ਜੀ। ਠੀਕ ਆ ਜੀ। ਠੀਕ ਆ, ਉਹ ਆਪਾਂ ਵੀਡੀਓ ਤੇ ਦਿਖਾ ਦਾਂਗੇ ਜਿਹੜਾ ਵੀਰ ਲੈ ਕੇ ਜਾਊਗਾ, ਤੋਰ ਕੇ ਦਿਖਾ ਦੀ ਵੀਰੇ।
ਹਾਂ ਹਾਂ ਵੀਰੇ,
ਸੂਆ ਜਿਹੜਾ ਮਰਜ਼ੀ ਮੰਨ ਲਓ ਵੀਰੇ ਤੁਸੀਂ।
ਸੂਆ ਨਹੀਂ ਆਪਾਂ ਵੀਰੇ ਕਹਿੰਦੇ, ਸੂਆ ਅਗਲਾ ਜਿਹੜਾ ਮਰਜ਼ੀ ਮੰਨ ਲੇ, ਮੁੜ ਕੇ ਅਗਲਾ ਜਦਾਈ ਕਰਦਾ, ਇਹ ਦੂਜੇ ਕਹੀ ਜਾਂਦੇ ਤੀਜੇ ਕਹੀ ਜਾਂਦੇ ਹਨਾ, ਜਿਹੜਾ ਮਰਜ਼ੀ ਮੰਨ ਲਵੇ ਭਾਵੇਂ ਅਗਲਾ।
ਸਹੀ ਗੱਲ, ਸਹੀ ਗੱਲ ਆ ਜੀ। ਹਾਂ, ਸਹੀ ਗੱਲ ਆ ਜੀ। 20 ਦਿਨ ਸਮਾਂ ਹੋ ਗਿਆ ਸੂਈ ਨੂੰ, ਬੱਚਾ ਸੀਗਾ ਐਕਸਪਾਇਰ ਹੀ ਹੋ ਗਿਆ, ਉਹਦੀ ਪ੍ਰੋਪਰ ਤੁਹਾਨੂੰ ਵੀਡੀਓ ਮਿਲ ਜੂਗੀ ਜੀ।
ਮਾਲਕਾਂ ਦੇ ਘਰ ਦੇ ਵੀ ਮਿਲ ਜੂ ਤੇ ਬਾਈ ਦੇ ਘਰ ਦੇ ਵੀ ਮਿਲ ਜੂ। ਦੁੱਧ 8 ਕਿਲੋ ਸੀਗਾ, 7 ਮੰਨ ਕੇ ਆ ਜਾਓ, 2 ਟਾਈਮ 4 ਟਾਈਮ ਚਵਾਈ ਕਰ ਲਓ। ਥਣਾਂ ਦੀ ਡਨ ਆ ਵੀਰੇ?
ਵੀਰੇ ਇੱਕ ਨੰਬਰ ਚਵਾਈ ਦਾ ਤਾਂ ਭਾਵੇਂ ਹੱਥ ਬਣਾ ਲਾਵੇ, ਘਰ ਦੀ ਵੀ ਗਾਰੰਟੀ ਹੈ ਅਗਲੇ ਦੀ।
ਠੀਕ ਆ ਜੀ, ਥਣਾਂ ਤਾਂ ਬਾਈ ਕਹਿੰਦਾ ਡਨ ਆ, ਬੇਫਿਕਰ ਹੋ ਜਾਓ। ਰੋਕ ਲਈ ਵੀਰੇ, ਆਪਾਂ ਥਣਾਂ ਦੇ ਸਾਈਜ਼ ਨੇੜੇ ਤੋਂ ਚੈੱਕ ਕਰਾ ਦਿੰਨੇ। ਸੋਹਣਾ ਥਣ ਲੱਗਿਆ ਵਾ, ਗੈਪ ਤੇ ਲੱਗੇ, ਹੱਥੀ ਚਵਾਈ ਵਾਲਾ ਥਣ। ਜੇ ਤਾਂ ਹੁੰਦਾ ਬਾਈ ਬੱਚਾ ਫਿਰ ਤਾਂ ਭਾਅ ਹੋਰ ਹੋਣਾ ਸੀ।
ਵੀਰੇ ਆਪਾਂ ਨੂੰ ਘਾਟਾ ਹੀ ਪੈਂਦਾ ਇਹਦੇ ਚ, ਪਰ ਕੋਈ ਗੱਲ ਨਹੀਂ, ਮੇਰਾ ਵੀਰ ਗਰੀਬ ਬੰਦਾ ਕੋਈ ਲਿਜਾਊਗਾ ਬਾਈ, ਅਗਲਾ ਯਾਦ ਕਰੂਗਾ।
ਸਹੀ ਗੱਲ ਹੈ ਜੀ, ਸਹੀ ਗੱਲ। ਦੁੱਧ ਤਾਂ ਦੁੱਧੋਂ ਕਾਹਦਾ ਟੁੱਟਣਾ, ਸਹੀ ਗੱਲ ਆ ਜੀ।
ਤਾਜੀ ਮੈਂ ਇਹਨੇ ਦੁੱਧ ਟੁੱਟਣਾ ਨਹੀਂ, ਕਰਮ ਵਾਲੇ ਨੇ ਉੱਠਣਾ ਹੀ ਆ।
43,000 ਅੱਜ ਦੇ ਦਾਂਗੇ ਜੀ। ਜਿਹਨੂੰ ਪਸੰਦ ਆਉਂਦੀ ਆ, ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਚੱਲੂਗਾ ਜੀ। ਜਿਹੜੇ ਪ੍ਰੂਫ ਆ ਬਾਈ ਕੋਲੋਂ ਮਿਲ ਜਾਣਗੇ। ਜਮਾ ਛੋਟੇ ਛੋਟੇ ਭਾਅ ਦੇ ਪਸ਼ੂ ਹੁੰਦੇ ਆ, ਆਪਾਂ ਵੀਡੀਓ ਪਾਉਂਦੇ ਹੀ ਰਹਿੰਦੇ ਆ। ਅੱਜ ਵੀ ਮੇਲਾ ਹੀ ਆ ਜੀ, ਆਫਰ ਹੀ ਆ। ਜਿਹਦੇ ਹੱਥ 'ਚ ਫੋਨ ਹੋਇਆ ਉਹਨੇ ਮੇਲਾ ਲੁੱਟਣਾ। ਜਿਹਨੂੰ ਨਗ ਪਸੰਦ ਆਉਂਦਾ ਤਸੱਲੀ ਪਰਖ ਆਪਦੀ ਕਰ ਸਕਦੇ ਆ।
ਬਾਕੀ ਯਾਰ ਵੱਡੇ ਵੀਰੇ ਇਹਨਾਂ 'ਚ ਕੋਈ ਕਰਮ ਵਾਲੀਆਂ ਤੇ ਘਾਟਾ ਪੈਣ ਵਾਲਾ ਹੈ ਨਹੀਂਗਾ, ਦਰਮਿਆਨੇ ਜੇ ਮੁੱਲ ਆ, ਇਹਨਾਂ ਦੇ ਕੋਈ ਘਾਟੇ ਵਾਲੀ ਗੱਲ ਹੈ ਨਹੀਂ।
ਸਹੀ ਗੱਲ ਆ ਜੀ, ਘਾਟੇ ਵਾਲੀ ਗੱਲ ਹੈ ਨਹੀਂ ਜੀ।
ਤੇ ਜੇ ਕਹੇ ਇਹਦੇ 'ਚ ਆਪਾਂ ਨੂੰ ਵੀ ਕੋਈ ਬਾਹਲਾ ਨਫਾ ਉੱਲਾ ਪੜਦਾ ਹੈ ਨਹੀਂ ਬਈ, ਦਿਹਾੜੀ ਬਣ ਜਾਂਦੀ, ਚੱਲ ਕਿਸੇ ਦਾ ਕੰਮ ਕਰਨ ਨਾਲੋਂ ਬਈ ਆਪਾਂ ਟਾਈਮ ਪਾਸ ਕਰਦੇ ਆਂ ਵੀ ਫੜਾ ਮਰੀ ਜਾਈਏ ਹਨਾ।
ਚਲੋ ਬਹੁਤ ਆ ਜੀ, ਸਹੀ ਗੱਲ ਆ ਜੀ। ਚਲੋ 4 ਨੰਬਰ ਬਾਈ, ਇਹਦੀ ਕੀ ਡਿਟੇਲ ਆ ਜੀ?
ਇਹ ਵੀਰੇ ਪਰਸੋਂ ਦੀ ਸੂਈ ਹੋਈ ਆ, ਅੱਜ 3 ਦਿਨ ਹੋਏ ਇਹਨੂੰ ਸੂਈ ਨੂੰ।
ਬੱਚਾ ਕੀ ਹੈ ਜੀ? ਬੱਚਾ ਕੀ ਹੈ?
ਬੱਚਾ ਮਗਰ ਵੀਰੇ ਬੱਚਾ ਨਾੜੂਆ ਉਵੇਂ ਨਾਲ ਹੈਗਾ ਪੂਰਾ।
ਠੀਕ ਆ, ਨਾੜੂਆ ਨਾਲ ਆ ਜੀ।
ਹਾਂ, ਉਹ ਬੋਲਾ ਵੀਰੇ ਥੱਲੇ 8 ਕਿਲੋ ਹੈਗਾ ਵੀਰੇ।
ਬੋਲਾ ਕਿੰਨਾ ਤਿਆਰ ਆ ਜੀ? ਠੀਕ ਆ ਜੀ,
ਹਾਂ, ਉਹ ਠੰਡੀ ਸੀਲ ਸਲੱਗ ਪੂਰੀ ਐ, ਇਹ ਨਹੀਂ ਗੱਲ ਕੋਈ ਵੀਰੇ।
ਠੀਕ ਆ ਬਾਈ,
ਕਰਮ ਵਾਲੀਆਂ ਬੱਚੇ ਦੇ ਤਾਂ ਜ਼ਰੂਰ ਕਰਦੀਆਂ ਹੁੰਦੀਆਂ ਪਰ ਹਾਂ ਹਾਂ ਵੀਰੇ, ਇੱਕ ਥਣ ਤਿਲ ਆ ਇੱਧਰਲਾ ਮਗਰਲਾ।
ਠੀਕ ਆ ਜੀ। ਥਣਾਂ ਦੀ ਡਨ ਆ ਜੀ? ਇੱਕ ਥਣ ਤਿਲ ਆ ਜੀ,
ਹਾਂ, ਉਹ ਦੱਸਿਆ ਚੰਗਾ, ਤਿੰਨਾਂ ਥਣਾਂ ਦੀ ਡੰਨ।
ਤਿੰਨਾਂ ਥਣਾਂ ਦੀ ਡਨ ਆ ਜੀ।
ਉਹ ਸੀਲ ਸਲੱਗ ਵੀਰੇ ਪੂਰੀ ਆ, ਉਹ ਜੀ ਨਹੀਂ ਗੱਲ ਕੋਈ।
ਠੀਕ ਆ ਬਾਈ, ਇੱਕ ਮਿੰਟ ਬਾਈ ਵੇਟ ਕਰੋ।
ਲੈ ਸੀਲ ਦੀ ਹੁੰਦੀ ਗੱਲ ਮੇਨ ਵੀਰੇ, ਰੱਸੀ ਪਾ ਕੇ ਬੱਚਾ ਛੱਡ ਕੇ ਚਵਾਈ ਚੂਈ ਬਹੁਤ ਚੰਗੀ ਆ
ਸਹੀ ਗੱਲ ਆ ਜੀ। ਬਾਕੀ ਥਣਾਂ ਦੇ ਸਾਈਜ਼ ਵੀ ਸੋਹਣੇ ਆ, ਫੇਸ ਕੁਆਲਿਟੀ ਵੀ ਚੰਗੀ ਆ। ਕਿੰਨਾ ਕੁ ਬਾਜੂ ਵੀਰੇ ਦੁੱਧ?
ਵੀਰੇ। ਦੁੱਧ ਯਾਰ ਵੀਰੇ ਆਪਾਂ ਤਾਂ ਨਹੀਂ ਕਹਿੰਦੇ ਇੰਨਾ, ਆਪਾਂ ਤਾਂ ਜਿੰਨੀ ਅਗਲਾ ਕਹੂਗਾ ਸੇਵਾ ਕਰਕੇ, ਆਪਾਂ ਤਾਂ ਵੀਰੇ ਇਹ ਗੱਲ ਕਹਿੰਦੇ ਜਿੰਨੀ ਅਗਲਾ ਸੇਵਾ ਕਰ ਲੂ ਚੋ ਲੂਗਾ।
ਅੱਜ ਦਾ 8 ਕਿਲੋ ਤਿਆਰ ਆ।
ਅੱਜ ਦਾ 8 ਕਿਲੋ ਹੈਗਾ ਬਾਈ, ਅਗਲੇ ਮਾਲਕ ਦਾ ਕਹਿੰਦੇ 17 18 ਕਿਲੋ ਤਿਲ ਥੱਲੇ ਪਿਛਲੇ ਸੂਏ ਚ ਹੋਇਆ।
ਠੀਕ ਆ, ਡਿਮਾਂਡ ਇਹਦੀ ਪਹਿਲੇ ਦੱਸ ਦਿਓ।
ਡਿਮਾਂਡ ਵੀਰੇ ਇਹਦੇ ਜਾਇਜ਼ ਹੀ ਆ, 16,000 ਦੀ ਦੇ ਦੇ।
ਬੱਚਿਆਂ ਦੇ ਬਾਅਦ ਚ ਤੋਰ ਕੇ, ਠੀਕ ਆ, ਤੋਰ ਕੇ ਦਿਖਾ ਦੀ ਵੀਰ।
ਹਾਂ, ਫੰਡਰ ਬੱਚੀਆਂ ਦੇ ਭਾਅ 'ਚ ਹੀ ਆ ਵੀਰੇ, ਪਰਸੋਂ ਦੀ ਸੂਈ ਵੀ ਹੈ।
ਬਾਈ ਦੇ ਦੱਸਣ ਮੁਤਾਬਕ ਬਾਈ ਦੱਸਦਾ। ਸੂਆ ਕਿੰਨਾ ਜੀ?
ਸੂਆ ਵੀਰੇ ਤੀਜਾ, ਚੰਦਾ ਤੋਂ ਲਈ ਆ ਵੀਰੇ ਆਪਾਂ, ਇਹ ਕਦੇ ਦੂਰੋਂ ਨਹੀਂ ਲਈ।
ਸੂਆ ਤੀਜਾ ਸੂਈ ਆ, 3 ਦਿਨ ਸਮਾਂ। ਠੀਕ ਆ ਜੀ,
ਉਹਨਾਂ ਦੇ ਘਰੇ ਦੋ ਬੱਚੀਆਂ ਹੈਗੀਆਂ, ਐਤਕੀ ਬੱਚਾ ਦਿੱਤਾ ਇਹਨੇ।
ਠੀਕ ਆ ਬਾਈ,
ਹਾਂ, ਪਹਿਲਾਂ ਤੋਂ ਹੀ ਉਹ ਕਹਿੰਦੇ ਤੈਲੀ ਸੀਗੀ ਵੀਰੇ ਇਹ।
ਠੀਕ ਆ ਬਾਈ। ਬਾਕੀ ਬੱਚਾ ਮਗਰ ਵੱਛਾ ਆ ਜਾਂਦਾ ਜੀ। ਜਿਹੜਾ ਅੱਜ ਦਾ ਦੁੱਧ ਤਿਆਰ ਆ ਉਹ 8 ਕਿਲੋ ਆ। 2 ਟਾਈਮ 4 ਟਾਈਮ ਕੋਈ ਵੀ ਵੀਰ ਮਿਲਕਿੰਗ ਕਰ ਸਕਦਾ ਜੀ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਵੇ ਆ, ਹੱਥੀ ਚਵਾਈ ਵਾਲਾ ਥਣ ਆ ਜੀ।
ਉਹ ਠੰਡੀ ਠੁੰਡੀ ਦਾ ਵੀਰੇ ਐ ਪੂਰੀ ਐ ਨਹੀਂ ਗੱਲ ਕੋਈ।
ਬਾਕੀ ਜਮਾ ਜਾਇਜ਼ ਡਿਮਾਂਡ ਆ ਜੀ, 16,000 ਰੁਪਿਆ ਡਿਮਾਂਡ ਆ ਜੀ।
ਲੈ ਲੈ
ਬਾਕੀ ਵਿੱਚੋਂ ਲੈਸ ਬਾਈ ਕਹਿੰਦਾ ਕਰ ਦਾਂਗੇ ਜੀ।
ਸੀਲ ਸੂਲ ਦੀ ਨਹੀਂ ਗੱਲ ਮੇਨ ਹੁੰਦੀ ਵੀਰੇ, ਸੀਲ ਦੀ ਇਹਨਾਂ ਦੀ ਗੱਲ ਯਾਰ।
ਸਹੀ ਗੱਲ ਆ ਜੀ। ਬਾਕੀ ਜਮਾ ਜਾਇਜ਼ ਡਿਮਾਂਡ ਆ ਜੀ। ਜਿਹਨੂੰ ਗਾਂ ਪਸੰਦ ਆਉਂਦੀ ਆ, ਨੰਬਰ ਬਾਈ ਦਾ ਸਕਰੀਨ ਤੇ ਚੱਲਦਾ ਰਹਿਣਾ। ਧੰਨਵਾਦ।